ਗੱਲ ਹੋਈ ਅਜਮਾ ਦੇ। ਐ ਮੰਦਰ ਦੇ ਬਾਰੇ ਤੇ ਆਇਆ ਵਕਿ ਸਾਡੇ ਅੰਮ੍ਰਿਤਸਰ ਦਾ ਬਹੁਤ ਪ੍ਰਾਚੀਨ ਸ਼੍ਰੀ ਰਾਮ ਤਲਾਈ ਮੰਦਰ ਹੈ। ਇੱਥੋਂ ਦੇ ਮੁੱਖ ਪੰਡਤ ਨੇ ਨਥੁਰਾਮ ਦੂਬੇ ਜੀ ਕੱਲ ਰਾਤ ਨੂੰ 1.5 ਪੂਨੇ 2 ਵਜੇ ਇੱਥੇ ਕੋਈ ਲੜਕੇ ਦੁਆਰ ਟੱਪ ਕੇ ਅੰਦਰ ਆਇਆ ਤੇ ਜਿਨ੍ਹਾਂ ਨੇ ਇੱਥੇ ਲక్ష్ਮੀ ਨਾਰਾਇਣ ਜੀ ਮੰਦਰ ਜੀ ਦਾ ਜਿਹੜਾ ਦਰਵਾਜ਼ਾ ਤੋੜ ਕੇ ਅੰਦਰੋਂ ਗੋਲਕ ਕੱਢੀ ਗੋਲਕ ਕੱਢ ਕੇ ਛਾਤੇ ਲੈ ਗਏ ਆ। ਤੇ ਉੱਥੇ ਜਾ ਕੇ ਉਹਨਾਂ ਨੇ ਪੈਸੇ ਪੂਸੇ ਕੱਢ ਕੇ ਭੱਜ ਗਏ ਉਸ ਤੋਂ ਬਾਅਦ ਮਾਤਾ ਸ਼੍ਰੀ ਪੱਦਰ ਕਾਲੀ ਜੀ ਦਾ ਮੰਦਿਰ ਹੈ ਉਹਨਾਂ ਨੇ ਮੰਦਿਰ ਨੂੰ ਵੀ ਦਰਵਾਜ਼ੇ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਪਰ ਉਨ੍ਹੀ ਦਿਨ ਸਾਡੇ ਆ ਪੰਡਤ ਜੀ ਜਿਹੜੇ ਨੱਥੂ ਰਾਮ ਜੀ ਆ ਜਾ ਗਏ ਤੇ ਇਹਨਾਂ ਨੇ ਸ਼ੋਰ ਮਚਾਇਆ ਤੇ ਉਹ ਭੱਜ ਗਏ ਅੱਜ ਇਸ ਬੰਦ ਜੀ ਅਸੀਂ ਸਵੇਰੇ ਕਮਿਸ਼ਨਰੋਂ ਪੁਲਿਸ ਨਾਲ ਮੇਰੀ ਗੱਲ ਹੋਈ ਸੀ ਇਹ ਫਿਰ ਐਸਐਚਓ ਬੀਡੀ ਵੀ ਨਾਲ ਗੱਲ ਹੋਈ ਆ ਉਹਨਾਂ ਨੇ ਉਹ ਆਪਣੀ ਟੀਮਾਂ ਵਲ ਅਲੱਗ-ਅਲੱਗ ਸਵੇਰ ਦੀਆਂ 2-3 ਟੀਮਾਂ ਉਹਨਾਂ ਦੀ ਆ ਚੁੱਕੀਆਂ ਆ ਉਹ ਕਹਿੰਦੇ ਉਹਨਾਂ ਨੇ ਪੂਰਾ ਅਸ਼ੋਰੈਂਸ ਦਿੱਤੀ ਆ ਸ਼ਵਾਸਨ ਦਿੱਤਾ ਮੰਦਿਰ ਨੂੰ ਕਿ ਬੜੀ ਜਲਦੀ ਹੈ ਚੋਰ ਨੂੰ ਚੋਰਾਂ ਨੂੰ ਅਸੀਂ ਟਰੇਸ ਕਰ ਲਾਂਗੇ ਤੇ ਬਾਕੀ ਇਸ ਬੰਦ ਦੇ ਵਿੱਚ ਅੱਗੇ ਵੀ ਅਸੀਂ ਕਈ ਵਾਰੀ ਪੁਲਿਸ ਨੂੰ ਕੰਪਲੇਨਟ ਕੀਤੀ ਹੈ ਕਿ ਇੱਥੇ ਕੋਈ ਦੁਪਹਿਰ ਦੇ ਟਾਈਮ ਵੀ ਸ਼ਰਾਰਤੀ ਅਨਸਰ ਆਂਦੇ ਨੇ ਕਿ ਜਿਹੜੇ ਆ ਕੇ ਮੰਦਰ ਦੀ ਮਰਿਆਦਾ ਖਰਾਬ ਕਰਦੇ ਨੇ ਜਿਵੇਂ 12ਵੇਂ ਮੰਦਰ ਬੰਦ ਹੋਣ ਦਾ ਟਾਈਮ ਹੋ ਜਾਂਦਾ ਉਹ ਉਹਨਾਂ ਦਾ ਆਉਣ ਦਾ ਟਾਈਮ ਵੀ 12 ਤੋਂ 1 ਵਜੇ ਹੁੰਦਾ ਹੈ ਜਾਂ ਗੇਟ ਬੰਦ ਕਰ ਦਾਂਗੇ ਦਰਵਾਜ਼ੇ ਤੋਂ ਵਾਰਾ ਟੱਪ ਕੇ ਆ ਜਾਂਦੇ ਨੇ ਰੋਵਰ ਦੇ ਵਿੱਚ ਨਾਂਦੇ ਨੇ ਜੇ ਉਹਨਾਂ ਨੂੰ ਪੰਡਤ ਜੀ ਕਹਿੰਦੇ ਹਨ ਮਨਾ ਕਰਦੇ ਤੇ ਪੰਡਤ ਜੀ ਨਾਲ ਵੀ ਲੜਦੇ ਆ ਇਸ ਸਬੰਧ ਵਿੱਚ ਵੀ ਕਮਿਸ਼ਨਰ ਉਹ ਪੁਲਿਸ ਨਾਲ ਗੱਲ ਹੋਈ ਹੈ ਤੇ ਉਹਨਾਂ ਨੇ ਸ਼ਵਾਸਨ ਦਿੱਤਾ ਕਿ ਅੱਜ ਤੋਂ ਬਾਅਦ ਜਿਹੜਾ ਵੀ ਆਏਗਾ ਉਹਨਾਂ ਤੇ ਐਫਆਰ ਰਜਿਸਟਰ ਕੀਤੀ ਜਾਏਗੀ ਪੰਡਿਤ ਨਾਥੂਰਾਮ ਦੋਵੇ ਕੀ ਬਾਤ ਰਹੀ ਹੈ ਇਹ ਚੋਰੀ ਹੋਈ ਹੈ ਰਾਤ 3 ਵਜੇ ਆਪਾਂ ਉੱਠੇ ਆ ਤੇ ਇਧਰ ਇਧਰ ਬਾਥਰੂਮ ਹੋ ਕੇ ਅਸੀਂ ਜਿਵੇਂ ਇਧਰ ਆਏ ਤਾਂ ਚੋਰ ਉਧਰ ਸਾਹਮਣੇ ਕਾਲੀ ਮਾਤਾ ਕੇ ਮੰਦਿਰ ਦੇ ਸਾਹਮਣੇ ਦੇਖਾ ਉਹ ਦੇਖ ਤੇ ਉਹ ਭਾਗਾ तो हमने शोर मचाया और बेटा हमारा था वो सारे उठ के फिर आगे सारा चक्की किए तो लक्ष्मी नारायण मंदिर का भी गुल्लक तोड़ा हुआ गेट टूटा हुआ था काली माता मंदिर का भी गेट टूटा हुआ था ये सारा चक्की किए तो एक गुल्लक छत के ऊपर मिला वो सारा पैसे उसमें से निकाल ले गए और कितने तो, तो एक दिखा मुझे पहले भी कभी चोरी दुण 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 दुण? चोरी तो पहले भी हुई है काली माता मंदिर के में चोरी हुई है लेकिन आज वो एक ही बंदा दिखा है बाकी दिखा नहीं है बाहर शायद तो उसके तो हाँ, उस में सारे, हाँ, सारी हाँ, हाँ जी पुलिस भी आई है डी एस पी साहब तो भी आए थे उन्होंने कहा कि कोई नहीं पूरी कार्रवाई करेंगे चोर को पकड़ेंगे ये मंदिर श्री राम तलाई मंदिर पता लगा हुआ कि मंदिर अपना पैसे गए चोर है ਪੰਡਤ ਜੀ ਨੇ ਵਿਚਾਰਨੇ ਟਾਈਮ ਸਿਰ ਪਤਾ ਲੱਗਿਆ ਇਹਦੀ ਆਵਾਜ਼ ਮਾਰਨਾ ਉਹ ਚੋਰ ਭੱਜ ਗਿਆ ਤੇ ਬਚਾਅ ਹੋ ਗਿਆ ਕਾਫੀ ਗੁਰਮਾਰਜ ਕਿੰਨੇ ਨੌਜਵਾਨ ਆਏ ਸੀ ਕੱਲਾ ਹੀ ਸੀਗਾ ਜੀ ਸਰ ਮੂਹਰ ਪੇਟਿਆ ਸੀ ਮੂਹਰ ਪੇਟਿਆ ਸੀ ਉਹਨੇ ਸੀਸੀਟੀਵੀ ਵਗੈਰਾ ਸੋ ਸਾਹਮਣੇ ਹੈ ਹਾਂਜੀ ਸੀਸੀ ਆਈ ਲੇਕਿਨ ਬੰਦਾ ਪਛਾਣਿਆ ਨਹੀਂ ਜਾਂਦੇ ਕੋਈ ਨਹੀਂ ਕੋਸ਼ਿਸ਼ ਕਰ ਰਹੇ ਆ ਤੇ ਜਲਦ ਤੋਂ ਜਲਦ ਬੰਦਾ ਫੜ ਕੇ ਸਰ ਪਤਾ ਲੱਗਾ ਕਿ ਕਿੰਨੇ ਕੇ ਪੈਸੇ ਸੀ ਕੋਈ ਪੈਸਿਆਂ ਦਾ ਨਹੀਂ ਪਤਾ ਲੱਗਾ ਫਿਰ ਵੀ ਕਾਫੀ ਬਚਾਅ ਹੋ ਮਾਰਜ ਕਿਰਪਾ ਸਰ ਕਿਸੇ ਨੇ ਦੇਖ ਰਿਆ ਸੀ ਮਦਰ ਦੇ ਵਿੱਚ ਹਾਂ ਪੁਜਾਰੀ ਸੀਗਾ ਸਵਾ 3 ਵਜੇ ਵਿਚਾਰਨੇ ਉੱਠ ਕੇ ਵੇਖਿਆ ਕਿ ਤੇ ਬੰਦਾ ਘੁੰਮ ਰਿਹਾ ਸੀ ਪੁਲਿਸ ਵਾਲਾ ਸਰੋਂ ਕੀ ਕਾਰਵਾਈ ਕੀਤੀ ਹੈ ਕੋਈ ਪਰਚਾ ਦਰਜ ਕਰਕੇ ਤੇ ਬਾਕੀ ਜਿਹੜੀ ਕਾਰਵਾਈ ਹੋਵੇਗੀ ਕਰਾਂਗੇ ਬੰਦੇ ਨੂੰ ਲੱਭਾਂਗੇ ਆਪਾਂ ਜਲਦ ਤੋਂ ਜਲਦ